ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਕਲੌਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਤੇ ਅੱਜ ਆਪਾਂ ਤੁਹਾਡੀ ਲੰਬੇ ਸਮੇਂ ਦੀ ਉਡੀਕ ਤੋਂ ਬਾਅਦ ਤੁਹਾਡੀ ਡਿਮਾਂਡ ਤੇ ਕਾਟਨ ਦੇ ਦੁਪੱਟਿਆਂ ਵਾਲੇ ਖੁੱਲੇ ਡੁੱਲੇ ਕੱਪੜੇ ਵਾਲੇ ਸੂਟ ਆ ਜਿਹੜੇ ਉਹ ਲੈ ਕੇ ਆਏ ਆ, ਬਿਲਕੁਲ ਪਿਓਰ ਕਾਟਨ ਦੇ ਸੂਟ। ਲਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਲਓ ਜੀ, ਪਹਿਲਾ ਸੂਟ ਬਿਲਕੁਲ ਪਿਓਰ ਕਾਟਨ, ਠੀਕ ਹੈ ਜੀ। ਕਾਫੀ ਸੋਹਣੀ ਕਾਟਨ ਹੈਗੀ ਆ। ਕਲਰ ਫਾਸਟ ਹੋਣਗੇ, ਕਲਰ ਬਿਲਕੁਲ ਨਹੀਂ ਜਾਣਗੇ, ਠੀਕ ਹੈ ਜੀ। ਪਹਿਲਾਂ ਮੈਂ ਨਾ ਸਲਵਾਰ ਨਾਪ ਲਵਾਂ, ਕਿੰਨੀ ਹੋਊਗੀ ਸਲਵਾਰ। 2.5 ਤੋਂ ਜ਼ਿਆਦਾ ਹੈ ਮੈਨੂੰ ਲੱਗਦਾ ਕਿ 2.5 ਹੈ, 2.5 ਮੀਟਰ ਹੈ ਪੂਰੀ। ਲਓ ਜੀ, 2.5 ਮੀਟਰ ਦਾ ਸਲਵਾਰ ਦਾ ਪੀਸ ਰਹੂਗਾ, ਠੀਕ ਹੈ। ਕੋਈ 2.75 ਨਹੀਂ ਹੈਗਾ।
ਬਾਹਰ ਖੁੱਲ੍ਹਾ ਹੈ, ਬਾਹਰ ਵੱਡਾ।
ਨਹੀਂ, ਠੀਕ ਹੈ ਵਰ, ਬਸ ਜਿੰਨਾ ਨਾਰਮਲ ਵਰ ਹੁੰਦਾ ਜੀ ਉਹ ਵਰ ਹੈਗਾ, ਵਧੀਆ ਵਰ ਹੈ, ਜਾਣੀ ਛੋਟਾ ਵਰ ਨਹੀਂ ਹੈਗਾ। ਤੇ 2.5 ਮੀਟਰ ਦੀ ਸ਼ਰਟ ਰਹੂਗੀ। ਦੋਨੋਂ ਪੀਸ ਹੈ ਜਿਹੜੇ ਉਹ 2.5 2.5 ਮੀਟਰ ਦੇ ਰਹਿਣਗੇ। ਮੈਂ ਤੁਹਾਨੂੰ ਚੰਗੀ ਤਰ੍ਹਾਂ ਖਿਲਾਰ ਕੇ ਦਿਖਾ ਦਿੰਨੀ ਆ। ਆ ਲਓ, ਇਹਦੇ ਉੱਪਰ ਲੱਗੀ ਹੋਈ ਹੈ ਇਹ ਵਾਲੀ ਪੱਟੀ, ਠੀਕ ਹੈ। ਆ ਪੱਟੀ ਦੇਖ ਲਓ, ਉਹਦੇ ਉੱਪਰ ਵਰਕ ਹੋਇਆ ਹੋਇਆ, ਬੜਾ ਹੀ ਪਿਆਰਾ ਜਿਹਾ ਹੈਂਡ ਵਰਕ ਹੋਇਆ ਹੋਇਆ। ਕਲਰ ਬਹੁਤ ਜ਼ਿਆਦਾ ਸੋਹਣਾ ਸੂਟ ਦਾ। ਗਰਮੀਆਂ 'ਚ ਇਦਾਂ ਦੇ ਜਿਹੜੇ ਕਲਰ ਪ੍ਰਿੰਟ ਆ ਉਹ ਬਹੁਤ ਸੋਹਣੇ ਲੱਗਦੇ ਹੁੰਦੇ ਨੇ। ਤੇ ਇਹ ਹੈਗੀ ਹੈ ਜੀ ਇਹਦੀ ਸਲਵਾਰ, ਪੂਰੀ 2.5 ਮੀਟਰ ਦੀ ਸਲਵਾਰ ਰਹੂਗੀ ਤੇ 2.5 ਮੀਟਰ ਦੀ ਸ਼ਰਟ ਰਹੂਗੀ, ਠੀਕ ਹੈ ਜੀ। ਤੇ ਦੁਪੱਟੇ ਬਹੁਤ ਸੋਹਣੇ ਆ, ਬਿਲਕੁਲ ਪਿਓਰ ਕਾਟਨ ਦੇ ਦੁਪੱਟੇ ਜਿਹੜੇ ਗਰਮੀਆਂ ਦੇ ਵਿੱਚ ਭੈਣਾਂ ਪਾਉਂਦੀਆਂ ਨੇ, ਮੰਗਦੀਆਂ ਨੇ। ਤੇ ਦੁਪੱਟਾ ਮੈਂ ਤੁਹਾਨੂੰ ਨਾਪ ਕੇ ਦੱਸਦਾ, ਦੁਪੱਟਾ ਵੀ ਇੱਕ ਨਾਪ ਦਿੰਨੀ ਆ, ਫਿਰ ਬਾਕੀ ਸਾਰੇ ਸੇਮ ਹੀ ਹੋਣਗੇ। ਲਓ ਜੀ, ਦੁਪੱਟਾ 2.25 ਮਿਲੂਗਾ। ਵੈਸੇ ਕਦੇ ਵੀ ਕਾਟਨ ਦਾ ਦੁਪੱਟਾ ਜਿਹੜਾ ਉਹ 2.5 ਹੈ ਜਿਹੜਾ ਉਹ ਨਹੀਂ ਹੁੰਦਾ, ਬਹੁਤ ਘੱਟ ਮਿਲਦੇ ਨੇ, ਉਹ ਥੋੜੇ ਕੋਸਟਲੀ ਹੁੰਦੇ ਨੇ ਜਿਹੜੇ 2.5 2.5 ਵਾਲੇ ਹੁੰਦੇ ਨੇ। ਆ ਲਓ, ਚੌੜਾਈ ਬਹੁਤ ਜ਼ਿਆਦਾ ਹੈ, ਜੇ ਇੰਨੀ ਚੌੜਾਈ ਨਾਲ 2.5 ਮੀਟਰ ਦਾ ਦੁਪੱਟਾ ਹੋਵੇ ਸਾਂਭਿਆ ਵੀ ਨਹੀਂ ਜਾਣਾ, ਠੀਕ ਹੈ ਜੀ। ਔਰ ਕੱਪੜਾ ਇੰਨਾ ਕੁ ਪਿਆਰਾ ਹੈਗਾ ਕਾਟਨ ਦਾ, ਬਹੁਤ ਜ਼ਿਆਦਾ ਪਿਆਰਾ ਹੈ, ਠੀਕ ਹੈ ਜੀ। ਤੇ ਪ੍ਰਾਈਸ ਰਹੂਗੀ ਇਹਦੀ,
ਕੱਪੜਾ ਵਿਖਾ ਹੱਥ 'ਤੇ ਧਰ ਕੇ।
ਲਓ ਜੀ, ਬਹੁਤ ਸੋਹਣਾ ਕੱਪੜਾ, ਵੈਸੇ ਪਤਾ ਲੱਗ ਜਾਂਦਾ ਹੁੰਦਾ ਕੈਮਰੇ 'ਚੋਂ ਵੀ।
ਬਹੁਤ ਸੋਹਣਾ ਕੱਪੜਾ।
ਤੇ ਇਹ ਮਿਲੂਗਾ ਜੀ ਸੂਟ ਤੁਹਾਨੂੰ 850 'ਚ। ਅਗਰ ਤਿੰਨ ਸੂਟ ਲਓਗੇ ਤਾਂ 8-800 ਦੇ ਵਿੱਚ ਮਿਲਣਗੇ। ਲਓ, ਇੱਕ ਸੂਟ 850 'ਚ, ਦੋ ਸੂਟ 1650 'ਚ, ਯਾਨੀ ਦੋ ਸੂਟਾਂ ਪਿੱਛੇ 50 ਰੁਪਏ ਸ਼ਿਪਿੰਗ ਪਊਗੀ ਤੁਹਾਨੂੰ, ਇੱਕ ਸੂਟ ਦੇ ਵੀ 50 ਪਊਗੀ। ਤਿੰਨ ਸੂਟਾਂ ਪਿੱਛੇ ਤੁਹਾਨੂੰ 8-800 ਦੇ ਸੂਟ ਪੈਣਗੇ, 2400 ਦੇ ਤਿੰਨ ਸੂਟ, ਠੀਕ ਹੈ ਜੀ।
ਲਓ ਲਓ ਜੀ, ਸੇਮ ਹੀ ਰਹੂਗਾ ਸੂਟ, ਕਲਰ ਫਰਕ ਹੈ। ਕਲਰ ਬਹੁਤ ਸੋਹਣੇ ਆ, ਜਿਹੜਾ ਵੀ ਕਲਰ ਮਿਲ ਗਿਆ ਤੁਸੀਂ ਉਹੀ ਚੱਕ ਲਿਓ, ਬਾਹਲੇ ਚੱਕਰ 'ਚ ਪੈਣ ਦੀ ਲੋੜ ਨਹੀਂ ਹੈਗੀ, ਕਿਉਂਕਿ ਸਟੱਫ ਬਹੁਤ ਜ਼ਿਆਦਾ ਸੋਹਣਾ ਹੈ ਤੇ ਕਲਰ ਵਗੈਰਾ ਬਿਲਕੁਲ ਪੱਕੇ ਨੇ।
ਮਹਿੰਦੀ ਹੈ।
ਠੀਕ ਹੈ ਜੀ, ਕਲਰ ਬਿਲਕੁਲ ਨਹੀਂ ਜਾਣਗੇ। ਇਹ ਹੈਗੀ ਇਹਦੀ ਪੱਟੀ, 2.5 ਮੀਟਰ ਦੀ ਸ਼ਰਟ ਤੇ 2.5 ਮੀਟਰ ਦੀ ਇਹ ਵਾਲੀ ਸਲਵਾਰ। ਠੀਕ ਹੈ ਜੀ, ਬਹੁਤ ਪਿਆਰੇ ਸੂਟ ਨੇ। ਇਹ ਮਿਲੂਗਾ ਜੀ ਇਹਦੇ ਨਾਲ ਤੁਹਾਨੂੰ ਦੁਪੱਟਾ। ਆ ਲਓ, ਤੇ ਇਸ ਤਰ੍ਹਾਂ ਦੇਖ ਲਓ ਤੁਸੀਂ, 2.25 ਮੀਟਰ ਦਾ ਦੁਪੱਟਾ ਤੇ ਆਹ ਫੁੱਲ ਜਿਹੇ ਲੱਗੇ ਹੋਏ ਨੇ ਜਿਹੜੇ ਇਹ ਤੇ ਲੱਗਦੇ ਹੁੰਦੇ ਨੇ। ਆ ਲਓ, ਠੀਕ ਹੈ।
ਹਾਂ, ਸੋਹਣੀ ਲੱਗਦੀ।
ਤੇ ਕੰਨੀਆਂ ਤੇ ਕੋਈ ਲੇਸ ਨਹੀਂ ਹੈਗੀ, ਬਸ ਸਿਰਫ ਪੱਲੇ ਪੱਲਿਆਂ ਤੇ ਲੇਸ ਹੈ, ਉਹ ਫੁੱਲਾਂ ਜਿਹਾਂ ਵਾਲੀ। ਤੇ ਪ੍ਰਾਈਸ ਹੋਊਗੀ ਜੀ ਇੱਕ ਸੂਟ ਦੀ 850। ਠੀਕ ਹੈ, ਤੇ ਸੇਮ ਹੀ ਇਹ ਹੈ, ਕਲਰ ਫਰਕ ਹੈਗਾ ਇਹਦਾ। ਥੋੜਾ ਜਿਹਾ ਕੱਢ ਕੇ ਦਿਖਾ ਦਿੰਨੀ ਆ ਮੈਂ ਲਿਫਾਫੇ ਚੋਂ। ਮਹਿਰੂਨ ਕਲਰ, ਬੜਾ ਪਿਆਰਾ ਜਿਹਾ ਕਲਰ, ਮਹਿਰੂਨ ਐਂਡ ਸਕਿਨ। ਠੀਕ ਹੈ ਜੀ, ਇਹ ਹੈਗਾ ਇਹਦਾ ਦੁਪੱਟਾ। ਤੇ ਸਲਵਾਰ ਦੱਸ ਦਿੰਨੀ ਆ, ਸਲਵਾਰ ਉਦਾਂ ਹੀ ਹੈ, ਜ਼ਿਗਜ਼ੈਗ ਜਿਹਾ ਪ੍ਰਿੰਟ ਆ ਵਾਲਾ। ਠੀਕ ਹੈ ਜੀ, ਸਾਰਾ ਖਲਾਰਾ ਨਾ ਪਾਈਏ, ਇਦਾਂ ਹੀ ਮੈਂ ਰੱਖ ਦਿਆਂ, ਤੈਅ ਲੱਗੀ ਲਗਾਈ ਫਿਰ ਤੈਅ ਉਹੋ ਜਿਹੀ ਲੱਗਦੀ ਹੋਈ ਨਹੀਂ ਹੈਗੀ ਸਾਡੇ ਤੋਂ। ਇਹਦਾ ਹਿੱਲ ਗਈ ਤੈਅ ਜੀ ਤਾਂ ਹੁਣ ਮੇਰੇ ਤੋਂ ਸਾਰੀ। ਚਲੋ ਲਓ ਜੀ, ਇਹ ਹੈਗਾ ਇਹਦਾ ਦੁਪੱਟਾ। ਦੁਪੱਟਾ ਮੈਂ ਤੁਹਾਨੂੰ ਥੋੜਾ ਜਿਹਾ ਡਬਲ ਹੀ ਦਿਖਾ ਦਿੰਨੀ ਆ, ਡਿਜ਼ਾਈਨਿੰਗ ਜੀ ਪਤਾ ਲੱਗ ਜਾਂਦੀ ਹੈ। ਆ ਲਓ, ਲਓ ਜੀ, ਇਹ ਦੁਪੱਟਾ ਇਹਦਾ। ਬਹੁਤ ਸੋਹਣੇ ਸੂਟ ਹੈ, ਜਿਹੜਾ ਮਰਜ਼ੀ ਕਲਰ ਤੁਹਾਨੂੰ ਮਿਲ ਜੇ ਜੀ, ਤੁਸੀਂ ਉਹੀ ਕਲਰ ਲੈ ਲਿਓ, ਕਿਉਂਕਿ ਸਟੱਫ ਬੜਾ ਜ਼ਿਆਦਾ ਸੋਹਣਾ ਹੈ, ਸਟੱਫ ਦੇ ਵਿੱਚ ਕੋਈ ਕਮੀ ਨਹੀਂ ਹੈਗੀ। ਠੀਕ ਹੈ, ਕਲਰ ਵੀ ਸਾਰੇ ਸੋਹਣੇ ਆ।
ਕਲਰ ਵੀ ਸਾਰੇ ਸੋਹਣੇ ਆ।
2.5 ਮੀਟਰ ਦੀ ਸ਼ਰਟ ਰਹੂਗੀ ਤੇ 2.5 ਮੀਟਰ ਦੀ ਸਲਵਾਰ ਰਹੂਗੀ, ਬਹੁਤ ਹੁੰਦੇ ਆ 2.5 2.5 ਦੇ ਤਾਂ। ਤੇ ਦੁਪੱਟਾ ਰਹੂਗਾ ਜੀ ਇਹਦਾ 2.25 ਮੀਟਰ। ਠੀਕ ਹੈ, ਚੌੜਾਈ ਬਹੁਤ ਹੈ ਦੁਪੱਟੇ ਦੀ। ਲਓ ਨੈਕਸਟ ਦੇਖੋ, ਇਹ ਬਲੈਕ ਕਲਰ ਦੇ ਵਿੱਚ ਹੋਊ, ਇਹਨੂੰ ਆਪਾਂ ਖੋਲਦੇ ਨਹੀਂ ਹੈਗੇ, ਉਸੇ ਤਰ੍ਹਾਂ ਹੀ ਹੈਗਾ ਇਹ ਜਿਸ ਤਰ੍ਹਾਂ ਤੁਸੀਂ ਬਾਕੀ ਦੇ ਦੇਖ ਲਏ। ਲਓ ਜੀ, ਇਹ ਚਾਰ ਸੂਟ ਹੋ ਗਏ ਆਪਣੇ ਕੋਲ ਇੱਕ ਡਿਜ਼ਾਈਨ ਦੇ। ਮੈਂ ਤੁਹਾਨੂੰ ਬਾਰ-ਬਾਰ ਦੱਸ ਰਹੀ ਹਾਂ ਦੁਬਾਰਾ ਤੋਂ, 850 ਦਾ ਇੱਕ ਸੂਟ, 1650 ਦੇ ਦੋ ਸੂਟ ਤੇ 2400 ਦੇ ਤਿੰਨ ਸੂਟ। ਠੀਕ ਹੈ ਜੀ, ਸ਼ਿਪਿੰਗ ਫਿਰ ਨਹੀਂ ਹੋਊਗੀ। ਲਓ ਥੋੜੀ ਡਿਜ਼ਾਈਨਿੰਗ ਫਰਕ ਪੈ ਗਈ ਹੁਣ। ਆ ਲਓ, ਮਹਿਰੂਨ ਕਲਰ ਹੈ, ਮਹਿਰੂਨ ਐਂਡ ਸਕਿਨ ਜਿਹੀ ਹੈ। ਲਓ, ਕਾਟਨ ਤਾਂ ਇੰਨੀ ਕੁ ਫਾਈਨ ਵਰਗੀ ਵਾਲੀ ਹੈਗੀ ਹੈ ਜੀ, ਨਾ ਤਾਂ ਇਹਦੇ ਨੀਚੇ ਲਾਈਨਿੰਗ ਦੀ ਲੋੜ ਹੈ ਤੇ ਨਾ ਹੀ ਇਹ ਇਹਨਾਂ ਵਿੱਚੋਂ ਕੁਝ ਦਿਖਦਾ, ਜਿਵੇਂ ਮਰਜ਼ੀ ਪਾਈ ਚੱਲੋ ਤੁਸੀਂ, ਕੋਈ ਚੱਕਰ ਨਹੀਂ ਹੈਗਾ। ਤੇ ਲਓ ਜੀ, ਇਹ ਵਾਲੀ ਡਿਜ਼ਾਈਨਿੰਗ ਹੈ ਉੱਪਰ ਨੈਕ ਦੇ ਉੱਪਰ ਜਿਹੜੀ ਪੱਟੀ ਹੈ, ਇਹਨੂੰ ਤੁਸੀਂ ਅੱਗੇ ਪਿੱਛੇ ਕਰ ਸਕਦੇ ਹੋ, ਜਿੱਥੇ ਮਰਜ਼ੀ ਐਡਜਸਟ ਕਰ ਲਿਓ, ਰਿਮੂਵੇਬਲ ਹੈਗੀ ਹੈ। ਔਰ ਬੜੀ ਸੋਹਣੀ ਪੱਟੀ ਹੈ, ਵਰਕ ਬੜਾ ਸੋਹਣਾ ਹੋਇਆ ਹੋਇਆ। ਤੇ ਇਹ ਹੈਗੀ ਹੈ ਜੀ ਇਹਦੀ ਸਲਵਾਰ, ਬੜੀ ਸੋਹਣੀ ਡਿਜ਼ਾਈਨਿੰਗ ਹੈ ਸਲਵਾਰ ਦੀ।
ਲਓ ਜੀ, ਠੀਕ ਹੈ, ਇਸ ਤਰ੍ਹਾਂ ਬਣੂਗੀ ਸਲਵਾਰ। ਆਹ ਵਾਲੀ ਡਿਜ਼ਾਈਨਿੰਗ ਹੈ, ਉੱਪਰ ਨੂੰ ਲਾਈਨਾਂ ਜਾਣਗੀਆਂ ਇਹ ਜ਼ਿਗਜ਼ੈਗ ਵਾਲੀਆਂ।
ਨੇੜੇ ਆ ਕੇ ਰੰਗ ਸਹੀ ਆ।
ਹਾਂ, ਸਹੀ ਹੈ ਜੀ, ਬਿਲਕੁਲ। ਲਓ ਜੀ, ਅਗਲਾ ਦੁਪੱਟਾ ਦੇਖੋ ਇਹਦਾ, ਬਹੁਤ ਹੀ ਪਿਆਰਾ ਜਿਹਾ ਦੁਪੱਟਾ। ਕਾਟਨ ਬਹੁਤ ਜ਼ਿਆਦਾ ਸੋਹਣੀ ਆ, ਬਹੁਤ ਜ਼ਿਆਦਾ। ਆ ਲਓ, ਠੀਕ ਹੈ ਜੀ, ਆ ਲਓ, ਬਹੁਤ ਪਿਆਰਾ ਸੂਟ ਹੈ ਤੇ ਪ੍ਰਾਈਸ ਹੈਗੀ ਹੈ ਇਹਦੀ 850, ਇੱਕ ਸੂਟ ਦੀ 850। ਇਹ 'ਚ ਇਹ ਵਾਲਾ ਕਲਰ ਮਿਲੂਗਾ ਤੁਹਾਨੂੰ ਬਲੈਕ। ਮੈਨੂੰ ਲੱਗਦਾ ਸਾਰੇ ਹੁਣ ਮੈਂ ਬਾਰ-ਬਾਰ ਨਾ ਖਿਲਾਰਾਂ।
ਆਹੋ।
ਠੀਕ ਹੈ, ਤੇ ਇੱਕ ਮਹਿਰੂਨ ਕਲਰ ਉਹ ਨਿਕਲ ਗਿਆ, ਇੱਕ ਦੋ ਕਲਰ ਬਲੈਕ ਨੇ ਜੀ ਇਹਦੇ ਵਿੱਚ, ਦੋ ਸੂਟ ਆਪਣੇ ਕੋਲੇ।
ਇੱਕ ਹੋਰ ਆ।
ਠੀਕ ਹੈ, ਇਹ ਵਾਲਾ ਬਲੈਕ ਹੋ ਗਿਆ ਤੇ ਫਿਰ ਇਹ ਮਹਿਰੂਨ ਤੇ ਬਲੈਕ ਹੋ ਗਏ ਸੇਮ ਦੋ। ਠੀਕ ਹੈ, ਜੇ ਦੋ ਚੱਕਣੇ ਆ, ਅਲੱਗ-ਅਲੱਗ ਰੰਗ ਦੇ ਚੱਕਣੇ ਆ, ਉਹ ਵੀ ਲੈ ਸਕਦੇ ਹੋ, ਇੱਕ ਕਲਰ ਦੇ ਚੱਕਣੇ ਆ ਤਾਂ ਉਹ ਵੀ ਲੈ ਸਕਦੇ ਹੋ। ਸਾਡੇ ਕੋਲੇ ਨਾ ਦੋ ਕੁੜੀਆਂ ਆਉਂਦੀਆਂ ਹੁੰਦੀਆਂ ਸ਼ਾਪ ਤੇ, ਦੋ ਭੈਣਾਂ, ਉਹ ਹਮੇਸ਼ਾ ਕਹਿਣਗੀਆਂ ਵੀ ਸਾਨੂੰ ਦੋ ਇੱਕੋ ਜਿਹੇ ਚਾਹੀਦੇ ਆ, ਤੇ ਜੇ ਉਹਨਾਂ ਨੇ ਫਟਾਫਟ ਵੀਡੀਓ ਦੇਖ ਲਈ ਤਾਂ ਫਿਰ ਉਹ ਲੈ ਸਕਦੇ ਆ। ਲਓ ਜੀ, ਅਗਲੇ ਦੇਖੋ, ਡਿਜ਼ਾਈਨਿੰਗ ਚੇਂਜ ਹੋਊਗੀ ਹੁਣ ਫੇਰ। ਬਹੁਤ ਪਿਆਰਾ ਸੂਟ ਹੈ ਜੀ, ਬਹੁਤ ਸੋਹਣਾ। ਆਹ ਲਓ, ਇਹ ਵਾਲੀ ਨੈਕ ਦੇ ਉੱਪਰ ਇਹਦੇ ਆਹ ਡਿਜ਼ਾਈਨਿੰਗ ਮਿਲੂਗੀ, ਪੱਟੀ ਲੱਗੀ ਹੋਈ ਆ ਔਰ ਵਰਕ ਹੋਇਆ ਹੋਇਆ ਉਹਦੇ ਉੱਪਰ, ਮਿਰਰ ਵਰਕ ਆ ਦੇਖੋ।
ਹੂੰ।
ਠੀਕ ਹੈ ਜੀ, ਬਹੁਤ ਸੋਹਣਾ ਸੂਟ, ਬਹੁਤ ਜ਼ਿਆਦਾ। ਲਓ,
ਲੰਮੀ ਕਿੱਡੀ ਕੁ ਪੱਟੀ?
ਠੀਕ ਹੈ, ਲੰਬੀ ਹੈਗੀ ਹੈ, ਵਿੱਚ ਨੂੰ ਮੁੜੀ ਹੋਈ ਹੈ।
ਹਾਂ, ਮੁੜੀ ਆ ਬਾਬਾ।
ਬੀਬੀ ਹੁਣ ਸਾਰਾ ਖੁਲਾਏ ਬਿਨਾਂ ਹਟਦੀ ਨਹੀਂ।
ਚੱਲ।
ਲਓ ਜੀ, ਖੋਲਣਾ ਹੀ ਪੈਣਾ ਮੈਨੂੰ ਹੁਣ ਇਹ। ਆ ਲਓ, ਲਓ ਜੀ, ਕਾਫੀ ਲੰਬੀ ਹੈ ਪੱਟੀ ਆ।
ਹਾਂ, ਬਹੁਤ ਲੰਮੀ।
ਹਟਾ ਕੇ ਇਹਨੂੰ ਨੀਚੇ ਕਰਨਾ, ਨੀਚੇ ਕਰ ਲਿਓ, ਜਿਵੇਂ ਮਰਜ਼ੀ ਕਰ ਲਿਓ। 2.5 ਮੀਟਰ ਦਾ ਪੀਸ ਮਿਲੂਗਾ ਤੁਹਾਨੂੰ ਸ਼ਰਟ ਦਾ। ਤੇ ਇਹ ਮਿਲੂਗੀ ਜੀ ਇਹਦੇ ਨਾਲ ਸਲਵਾਰ। ਸਲਵਾਰ ਦੀ ਡਿਜ਼ਾਈਨਿੰਗ ਹੋਊਗੀ ਇਸ ਤਰ੍ਹਾਂ, ਉੱਪਰ ਨੂੰ ਲੰਬੀਆਂ ਲਾਈਨਾਂ। ਠੀਕ ਹੈ ਜੀ, ਦੁਪੱਟਾ ਬਹੁਤ ਪਿਆਰਾ ਹੈ। ਲਓ ਦੁਪੱਟਾ ਦੇਖੋ। ਲਓ ਜੀ, ਇਹ ਵਾਲਾ ਦੁਪੱਟਾ ਹੈ। ਐਨ ਲੱਗਦੇ ਖੁੱਲੇ ਡੁੱਲੇ, ਭਾਵੇਂ 2.25 ਹੈ ਪਰ 2.5 ਵਰਗਾ ਲੱਗਦਾ ਕਿਉਂਕਿ ਚੌੜਾਈ ਬਹੁਤ ਜ਼ਿਆਦਾ ਹੈ। ਠੀਕ ਹੈ, ਇਸ ਲਈ ਤੁਸੀਂ ਟੈਨਸ਼ਨ ਨਾ ਲਿਓ, 2.25 ਹੋਵੇ ਬੇਸ਼ੱਕ ਦੀ, ਪਰ ਆਰਾਮ ਨਾਲ ਚੱਕ ਲਿਓ।
ਇਹ ਹੁੰਦੇ ਹੀ 1.25 ਆ।
ਹਾਂ, ਲਓ ਜੀ, ਇਹ ਵਾਲਾ ਕਲਰ ਹੈ ਇਹਦੇ ਵਿੱਚ। ਮੈਂ ਥੋੜਾ ਜਿਹਾ ਕੱਢ ਕੇ ਦਿਖਾ ਦਿੰਦੀ ਹਾਂ ਤੁਹਾਨੂੰ ਕਿੱਥੇ ਗਿਆ। ਲਓ ਜੀ, ਇਹ ਵਾਲਾ ਕਲਰ। ਠੀਕ ਹੈ ਜੀ, ਤੇ ਇਹ ਵਾਲਾ ਹੈਗਾ ਇਹਦਾ ਦੁਪੱਟਾ, ਬਹੁਤ ਸੋਹਣਾ ਦੁਪੱਟਾ ਹੈ। ਲਓ, ਠੀਕ ਹੈ, ਸਾਰਾ ਨਹੀਂ ਮੈਂ ਖੋਲਦੀ ਹੁਣ ਇਹ, ਮਾਫ ਕਰਿਓ ਮੈਨੂੰ।
ਬਸ।
ਬੜਾ ਹੀ ਸੋਹਣਾ ਜਿਹਾ ਕਲਰ ਹੈਗਾ, ਮਸਟਰਡ ਜਿਹਾ ਤੇ ਆਫ ਵਾਈਟ ਜਿਹਾ ਤੇ ਮਸਟਰਡ ਜਿਹਾ। ਠੀਕ ਹੈ, ਲਓ ਜੀ, ਇਸੇ ਵਿੱਚ ਹੀ ਅਗਲਾ ਹੈਗਾ, ਇਹ ਵੀ ਲਿਫਾਫੇ ਚੋਂ ਕੱਢ ਕੇ ਦਿਖਾ ਦਿੰਦੀ ਹਾਂ ਤੁਹਾਨੂੰ। ਇਹ ਬੋਟਲ ਗ੍ਰੀਨ ਕਲਰ ਹੈ ਤੇ ਇਹ ਹੈਗਾ ਜੀ ਇਹਦਾ ਦੁਪੱਟਾ।
ਆ ਲਓ, ਠੀਕ ਹੈ ਜੀ, ਬਹੁਤ ਸੋਹਣਾ ਸੂਟ ਹੈ। ਮੇਰੇ ਕਹਿਣ ਤੇ ਚੱਕ ਲਿਓ ਤੁਸੀਂ ਵਿਸ਼ਵਾਸ ਕਰਕੇ, ਜੇ ਮੈਂ ਕਹਿ ਰਹੀ ਹਾਂ ਬਹੁਤ ਸੋਹਣਾ ਤਾਂ ਬਹੁਤ ਸੋਹਣਾ ਹੈ। ਲਓ, ਗਰਮੀਆਂ ਦੇ ਵਿੱਚ ਪਾਉਣ ਵਾਲੇ ਬੜੇ ਸੋਹਣੇ ਸੂਟ ਹੈ ਜੀ ਇਹ। ਲਓ, ਅੱਗੇ ਇਸੇ ਵਿੱਚ ਹੀ ਹੈ ਇਹ ਵਾਲਾ ਮਹਿਰੂਨ ਕਲਰ, ਇਸੇ 'ਚ ਹੀ ਹੈ। ਹਾਂ, ਉਹਦੇ 'ਚ ਹੀ ਆ। ਆਹ ਦੇਖੋ, ਉਦਾਂ ਹੀ ਪੱਟੀ ਲੱਗੀ ਹੋਈ ਹੈ। ਠੀਕ ਹੈ ਜੀ, ਮਹਿਰੂਨ ਕਲਰ ਹੈ ਤੇ ਇਹ ਹੈਗਾ ਇਹਦਾ ਦੁਪੱਟਾ। ਲਓ ਜੀ, ਠੀਕ ਹੈ, ਬਹੁਤ ਪਿਆਰਾ ਸੂਟ ਹੈ। ਚਲੋ ਜੀ, ਅਗਲਾ ਦੇਖੋ। ਇੱਕ 850 ਦਾ, ਦੋ 1650 ਦੇ ਤੇ ਤਿੰਨ ਜਮਾਂ ਫ੍ਰੀ ਸ਼ਿਪਿੰਗ ਆਉਣਗੇ 800-800 ਦੇ। ਆ ਲਓ। ਲਓ ਜੀ, ਇਹ ਹੈਗੀ ਇਦਾਂ ਸਲਵਾਰ। ਪਹਿਲਾਂ ਸਲਵਾਰ ਦੇਖ ਲਓ, ਠੀਕ ਹੈ, ਤੇ ਫਿਰ ਮੈਂ ਤੁਹਾਨੂੰ ਦਿਖਾਉਣੀ ਆ ਇਹਦਾ ਸ਼ਰਟ। ਆ ਲਓ, ਫਿਰ ਤੁਸੀਂ ਆ ਇਹਦੀ ਸ਼ਰਟ ਦੇਖ ਲਓ। ਉੱਪਰ ਪੱਟੀ ਲੱਗੀ ਹੋਈ ਹੈ ਵਰਕ ਵਾਲੀ, ਬਹੁਤ ਸੋਹਣੀ ਪੱਟੀ ਹੈ, ਲੇਸ ਦਿੱਤੀ ਹੋਈ ਹੈ ਫੋਰ ਸਾਈਡ। ਤੇ ਇਹ ਰਹੂਗਾ ਇਹਦਾ ਦੁਪੱਟਾ। ਦੁਪੱਟਾ ਤਾਂ ਬਹੁਤ ਸੋਹਣਾ, ਦੁਪੱਟੇ ਦਾ ਤਾਂ ਕਹਿਣਾ ਹੀ ਕੀ ਹੈ। ਆ ਲਓ, ਠੀਕ ਹੈ ਜੀ। ਲਓ ਜੀ, ਪ੍ਰਾਈਸ ਹੈਗੀ ਆ 850 ਫੋਰ ਸਿੰਗਲ। ਨੈਕਸਟ ਹੈਗਾ ਬਲੈਕ। ਆ ਲਓ ਜੀ, ਬਲੈਕ ਨਹੀਂ ਹੈਗਾ, ਗ੍ਰੇ ਹੈ। ਆ ਲਓ, ਗ੍ਰੇ ਵਿੱਚ ਮਾੜਾ ਮਾੜਾ ਡਾਰਕ ਗ੍ਰੇ ਹੈ, ਲਾਈਟ ਗ੍ਰੇ ਹੈ, ਇਸ ਤਰ੍ਹਾਂ ਜਿਹਦਾ ਕਲਰ ਹੈਗਾ। ਇਹ ਸਹੀ ਆ ਰਿਹਾ ਹੋਣਾ ਮੈਨੂੰ ਲੱਗਦਾ। ਸਹੀ ਆ ਰਿਹਾ ਬੀਬੀ? ਤੇ ਦੁਪੱਟਾ ਦੇਖੋ ਤੁਸੀਂ ਇਹਦਾ, ਦੁਪੱਟਾ ਬਿਲਕੁਲ ਕਲੀਅਰ ਕਰ ਦੂਗਾ ਤੁਹਾਨੂੰ ਇਹ। ਆ ਲਓ ਜੀ, ਅੱਧਾ ਖੋਲ ਦਿੰਨੇ ਆਪਾਂ ਇਦਾਂ। ਆ ਲਓ, ਇਸ ਤਰ੍ਹਾਂ ਦੀ ਡਿਜ਼ਾਈਨਿੰਗ ਹੈ।
ਬਸ ਆਹੀ ਰੰਗ ਹੈ।
ਹਾਂ, ਇਹੀ ਕਲਰ ਹੈ। ਬਾਰਡਰ ਦੇਖ ਲਓ, ਠੀਕ ਹੈ। ਕਾਫੀ ਸੋਹਣੇ ਸੂਟ ਹੈ ਜੀ, ਕਾਫੀ ਸੋਹਣੇ ਸੂਟ ਹੈ, ਥੋੜੇ ਨਹੀਂ।
ਫੁੱਲ ਵੀ ਲੱਗੇ ਆ।
ਫੁੱਲ ਵੀ ਲੱਗੇ ਆ, ਫੁੱਲਾਂ ਵਾਲੇ ਸੂਟ ਹੈ ਜੀ ਇਹ। ਲਓ, ਤੇ ਪ੍ਰਾਈਸ ਹੈਗੀ ਆ ਇੱਕ ਵਾਸਤੇ 850। ਧਿਆਨ ਨਾਲ ਸੁਣਦੇ ਰਹੋ ਬਸ। ਅਗਲਾ ਦੇਖੋ ਜੀ, ਰਸਟ ਕਲਰ, ਰਸਟ ਔਰੇਂਜ ਜਿਹਾ ਕਲਰ ਹੈ। ਆਹ ਵਾਲਾ ਕਲਰ ਹੈ ਜੀ, ਦੇਖ ਲਓ। ਸਹੀ ਆ ਰਿਹਾ? ਹਾਂ, ਸਹੀ ਆ ਰਿਹਾ। ਬਹੁਤ ਪਿਆਰਾ ਸੂਟ ਹੈ। ਲਓ ਜੀ, ਅਗਲਾ ਦੇਖੋ, ਡਿਜ਼ਾਈਨ ਫੇਰ ਬਦਲੂਗਾ ਹੁਣ। ਥੋੜਾ ਥੋੜਾ ਫਰਕ ਪਈ ਜਾਂਦਾ ਜੀ ਡਿਜ਼ਾਈਨ, ਬੜਾ ਜ਼ਿਆਦਾ ਨਹੀਂ, ਥੋੜਾ ਥੋੜਾ।
ਆ ਲਓ ਜੀ, ਇਹ ਹੈਗੀ ਸ਼ਰਟ, ਇਹ ਹੈਗਾ ਇਹਦਾ ਨੈਕ, ਔਰਗੈਂਜ਼ਾ ਲੱਗਿਆ ਹੋਇਆ ਇਹਦੇ ਤੇ, ਔਰਗੈਂਜ਼ਾ ਲੱਗ ਕੇ ਵਰਕ ਹੋਇਆ ਹੋਇਆ। ਲਓ, ਬਹੁਤ ਪਿਆਰਾ ਸੂਟ ਹੈ। ਕਲਰ ਸਹੀ ਹੈ, ਜਿਹੜਾ ਵੀ ਦੇਖ ਰਹੇ ਹੋ ਉਹ ਸਹੀ ਦੇਖ ਰਹੇ ਹੋ ਕਲਰ, ਬਿਲਕੁਲ ਸਹੀ ਆ ਰਿਹਾ ਕਲਰ।
ਨੇੜੇ ਸਹੀ ਹੈ ਸਗਾ। ਹਾਂ, ਨੇੜੇ ਸਹੀ ਆ ਰਿਹਾ।
ਆ ਲਓ, ਇਹ ਸਲਵਾਰ ਇਦਾਂ ਬਣੂਗੀ, ਸਲਵਾਰ ਉੱਪਰ ਨੂੰ ਆਹ ਜ਼ਿਗਜ਼ੈਗ। ਠੀਕ ਹੈ ਜੀ। ਲਓ, ਦੁਪੱਟਾ ਦੇਖ ਲਓ ਇਹਦਾ, ਡਿਜ਼ਾਈਨਿੰਗ ਬਦਲ ਗਈ।
ਇਹਦੇ ਲੈਸ ਲੱਗੀ।
ਨਹੀਂ, ਲੇਸ ਤਾਂ ਉਵੇਂ ਹੀ ਹੈ ਸਾਰਿਆਂ ਦੇ ਜਿਵੇਂ ਪਹਿਲਾਂ। ਆ ਲਓ,
ਨਹੀਂ, ਉਹਨਾਂ ਦੇ ਫੁੱਲ ਜੀ ਹੈ।
ਠੀਕ ਹੈ ਜੀ। ਤੇ ਇਹਦੇ ਲੇਸ ਲੱਗੀ ਹੈ ਇਕੱਲੀ, ਇਹਦੇ ਆ ਫੁੱਲ ਨਹੀਂ ਹੈਗੇ। ਤੇ ਇੱਕ ਸੂਟ ਦੀ 850 ਪ੍ਰਾਈਸ, ਦੋਵਾਂ ਦੀ 1650 ਤੇ ਤਿੰਨ ਸੂਟ ਆ ਜਿਹੜੇ ਉਹ 800-800 ਚ ਮਿਲਣਗੇ। ਅਗਲਾ ਕਲਰ ਦੇਖ ਲਓ, ਕਲਰ ਇਹ ਵੀ ਸੋਹਣਾ, ਦੇਖ ਲਓ ਕਲਰ ਕਿਹੜਾ ਹੈਗਾ, ਵਾਈਨ ਜਿਹਾ ਕਲਰ ਹੈ, ਹਲਕਾ ਜਿਹਾ ਜਾਮਣੀ ਜਿਹਾ ਲਾਈਟ ਜਿਹਾ ਕਲਰ ਹੈ, ਬੜਾ ਪਿਆਰਾ ਜਿਹਾ। ਆ ਲਓ, ਦੁਪੱਟਾ ਦੇਖ ਲਓ, ਦੁਪੱਟੇ ਤੋਂ ਕਲੀਅਰ ਹੋ ਜਾਣਾ ਤੁਹਾਨੂੰ। ਆ ਲਓ, ਠੀਕ ਹੈ ਜੀ। ਲਓ ਜੀ, ਲਓ ਜੀ, ਅਗਲਾ ਦੇਖੋ, ਇਸੇ ਡਿਜ਼ਾਈਨ 'ਚ ਮਹਿੰਦੀ ਕਲਰ। ਲਓ ਜੀ, ਇਸੇ ਡਿਜ਼ਾਈਨ 'ਚ ਕਾਵਿਆ ਬ੍ਰਾਂਡ ਦੇ ਸੂਟ ਹੈ ਜੀ ਸਾਰੇ ਹੀ। ਬੜਾ ਅੱਛਾ ਬ੍ਰਾਂਡ ਹੈ ਔਰ ਕੋਈ ਕਲਰ ਨਹੀਂ ਜਾਂਦਾ, ਕੁਛ ਨਹੀਂ ਹੁੰਦਾ। ਇੱਕ ਵਾਰੀ ਤੁਸੀਂ ਨਮਕ ਵਾਲੇ ਪਾਣੀ 'ਚ ਡਿਪ ਕਰਕੇ ਜ਼ਰੂਰ ਰੱਖ ਦਿਓ, ਜਿਹੜੀ ਮਾੜੀ ਮੋਟੀ ਸ਼ਰਿੰਕਿੰਗ ਹੋਊਗੀ ਉਹ ਇੱਕ ਵਾਰ 'ਚ ਹੀ ਹੋ ਜਾਊਗੀ। ਠੀਕ ਹੈ ਜੀ। ਲਓ ਜੀ, ਅਗਲਾ ਕਲਰ ਦੇਖੋ। ਲਓ ਜੀ, ਔਰਗੈਂਜ਼ਾ ਲੱਗਿਆ ਹੋਇਆ ਤੇ ਵਰਕ ਹੋਇਆ ਹੋਇਆ। ਠੀਕ ਹੈ ਜੀ, ਫਾਸਟ ਕਲਰ ਨੇ ਸਾਰੇ, ਘਬਰਾਉਣ ਦੀ ਲੋੜ ਨਹੀਂ ਹੈ, ਬੇਫਿਕਰ ਹੋ ਕੇ ਲੈ ਲਿਓ। ਹੁਣ ਮੈਂ ਥੋੜੇ ਜਿਹੇ ਲਾਈਟ ਕਲਰ ਦਿਖਾ ਦਾਂ ਤੁਹਾਨੂੰ। ਲਓ ਜੀ, ਪਿਸਤਾ ਜਿਹਾ ਕਲਰ ਹੈਗਾ। ਲਓ, ਪਹਿਲਾਂ ਸਲਵਾਰ ਦੇਖ ਲਓ, ਇਹ ਵਾਲੀ ਸਲਵਾਰ ਹੈ ਇਦਾਂ। ਠੀਕ ਹੈ, ਸਹੀ ਕਲਰ ਆ ਰਿਹਾ। ਆ ਲਓ, ਵਰਕ ਦੇਖੋ ਉੱਪਰ ਕਿੰਨਾ ਸੋਹਣਾ ਵਰਕ ਹੋਇਆ ਵੇ। ਆ ਦੇਖੋ, ਬੜਾ ਹੀ ਪਿਆਰਾ ਜਿਹਾ ਵਰਕ ਹੋਇਆ, ਨੋਟ ਵਰਕ ਹੋਇਆ ਵੇ, ਵਿੱਚ ਮਿਰਰ ਲੱਗੇ ਹੋਏ ਨੇ। ਠੀਕ ਹੈ ਜੀ, ਸਾਰਾ ਉੱਪਰ ਦੂਰੋਂ ਦੇਖੋ, ਬਹੁਤ ਪਿਆਰਾ ਸੂਟ ਹੈ। ਤੇ ਦੁਪੱਟਾ ਦੇਖ ਲਓ ਹੁਣ ਇਹਦਾ।
ਆਹ ਲਓ ਜੀ, ਫੁੱਲ ਲੱਗੇ ਹੋਏ ਆ ਇਹਦੇ ਵੀ। ਠੀਕ ਹੈ ਜੀ, ਆਹ ਲਓ। ਤੇ ਪ੍ਰਾਈਸ ਉਦਾਂ ਹੀ ਰਹੂਗੀ ਇਹਦੀ ਵੀ, ਜਿਸ ਤਰ੍ਹਾਂ ਪਹਿਲਾਂ ਦੱਸੀ ਹੈ ਤੁਹਾਨੂੰ ਮੈਂ। ਇੱਕ ਇਹਦੇ 'ਚ ਤੁਹਾਨੂੰ ਆਹ ਗ੍ਰੇ ਕਲਰ ਮਿਲੂਗਾ। ਲਓ ਜੀ, ਇਹ ਇਹਦਾ ਦੁਪੱਟਾ। ਠੀਕ ਹੈ ਜੀ, ਤੇ ਵਾਈਟ ਤੇ ਗ੍ਰੇ ਜਿਹਾ ਸੂਟ ਹੈ, ਬੜਾ ਪਿਆਰਾ ਸੂਟ ਹੈ, ਗਰਮੀਆਂ ਦੇ ਅਕੋਰਡਿੰਗਲੀ ਬਹੁਤ ਸੋਹਣਾ। ਅੱਗੇ ਹੈਗਾ ਪਿੰਕ ਕਲਰ, ਲਾਈਟ ਪਿੰਕ, ਆਹ ਲਓ, ਲਾਈਟ ਪਿੰਕ। ਠੀਕ ਹੈ, ਤੇ ਇਹ ਹੈ ਇਹਦਾ ਦੁਪੱਟਾ। ਬਿਲਕੁਲ ਸਹੀ ਰੰਗ ਆ ਰਿਹਾ, ਜਮਾਂ ਸਹੀ ਆ ਰਿਹਾ। ਲਓ ਜੀ, ਇਹ ਆਪਣਾ ਹੈਗਾ ਮਿੱਠਾ ਪੀਲਾ। ਮਿੱਠਾ ਪੀਲਾ ਵੀਡੀਓ 'ਚ ਨਾ ਹੋਵੇ ਤਾਂ ਗੱਲ ਹੀ ਨਹੀਂ ਬਣਦੀ। ਆਹ ਲਓ ਜੀ, ਇਹ ਵਾਲਾ ਦੁਪੱਟਾ ਇਹਦਾ। ਸਹੀ ਹੈ ਕਲਰ, ਯੈਲੋ ਨਹੀਂ ਹੈਗਾ ਜੀ ਇਹ, ਮਿੱਠਾ ਮਿੱਠਾ ਰੰਗ ਹੁੰਦਾ ਜਿਹੜਾ ਪੀਲਾ, ਉਹ ਵਾਲਾ ਇਹ, ਅੱਖਾਂ ਨੂੰ ਖਾਣ ਵਾਲਾ ਰੰਗ ਨਹੀਂ ਹੈਗਾ ਇਹ। ਲਓ ਜੀ, ਇਹ ਹੋ ਗਏ ਆਪਣੇ ਸੂਟ। ਲਓ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਇਹਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।